ਤਾਂ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਅੱਜ ਸਾਬਕਾ ਕੈਬਨਿਟ ਮੰਤਰੀ, ਸ਼੍ਰੋਮਣੀ ਅਕਾਲੀ ਦਲ ਸੀਨੀਅਰ ਨੇਤਾ ਸੁੱਚਾ ਸਿੰਘ ਲੰਗਾਹ ਪਹੁੰਚੇ ਨੇ, ਜਿਨ੍ਹਾਂ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਅਕਾਲੀ ਦਲ ਦੇ ਕਈ ਨੇਤਾ ਵੀ ਮੌਜੂਦ ਸਨ। ਪਰ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਭਾਰੀ ਪੁਲਿਸ ਫੋਰਸ ਜੇਲ੍ਹ ਦੇ ਬਾਹਰਲੇ ਗੇਟ ਤੇ ਤਾਇਨਾਤ ਕੀਤੀ ਗਈ ਸੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜੇਲ੍ਹ ਦੇ ਵਿੱਚ ਬੰਦ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਤੋਂ ਸੁੱਚਾ ਸਿੰਘ ਨੂੰ ਰੋਕ ਦਿੱਤਾ ਗਿਆ। ਤਾਂ ਕੁਝ ਸਮੇਂ ਬਾਅਦ ਜੇਲ੍ਹ ਸੁਪਰਡੈਂਟ ਇੰਦਰਜੀਤ ਸਿੰਘ ਕਾਹਲੋਂ ਜੇਲ੍ਹ ਤੋਂ ਬਾਹਰ ਆਏ ਨੇ ਤੇ ਉਹਨਾਂ ਨੇ ਨਿਯਮਾਂ ਦਾ ਹਵਾਲਾ ਦਿੰਦੇ ਹੋਏ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਤੋਂ ਮਨਾ ਕਰ ਦਿੱਤਾ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਜੇਲ੍ਹ ਦੇ ਗੇਟ ਤੇ ਹੀ ਪੰਜਾਬ ਸਰਕਾਰ ਅਤੇ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ ਤੇ ਸਰਕਾਰ ਦੀ ਇਸ ਧੱਕੇਸ਼ਾਹੀ ਦਾ ਵਿਰੋਧ ਵੀ ਕੀਤਾ ਹੈ।
ਵੀ ਤੁਹਾਡੇ ਵੱਡੇ ਆਗੂ ਪਹੁੰਚੇ ਨੇ, ਉਹਨਾਂ ਨੂੰ ਵੀ ਮੁਲਾਕਾਤ ਕਰਨੀ ਤੇ ਇਹ ਸਮਾਂ ਕਿਹੋ ਜਿਹਾ ਚੱਲ ਰਿਹਾ ਪੰਜਾਬ ਦੇ ਵਿੱਚ?
ਮੈਂ ਇਹ ਸਮਝਦਾ ਕਿ ਅੱਜ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ, ਜਦ ਕਿ ਦੇਸ਼ ਦੀ ਆਜ਼ਾਦੀ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਨੇ ਸਿੱਖ ਕੌਮ ਦੀਆਂ।
ਥੋੜਾ ਉੱਪਰ ਰੱਖ, ਥੋੜੀ ਉੱਪਰ ਕਰ।
85 ਤੋਂ 87% ਸ਼ਹੀਦ ਹੋਣ ਵਾਲੇ ਲੋਕ ਜਿਹੜੇ ਨੇ, ਉਹ ਸਿੱਖ ਕੌਮ ਦੇ ਨੇ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਈ ਸਰਕਾਰਾਂ ਬਣੀਆਂ ਨੇ, ਲੇਕਿਨ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਵੀ ਕਿਸੇ ਦੀ ਮੁਲਾਕਾਤ ਹੀ ਨਾ ਕਰਨ ਦਿੱਤੀ ਜਾਵੇ। ਅਸੀਂ ਕੋਈ ਮੁਲਾਕਾਤ ਤੇ ਉਹਨੂੰ ਦੇ ਨਹੀਂ ਸੀ ਆਉਣਾ। ਸੀਖਾਂ ਵਿੱਚੋਂ ਦੀ ਸਿਰਫ ਉਹਦੇ ਦਰਸ਼ਨ ਕਰਨੇ ਸੀ ਆਪਣੇ ਲੀਡਰ ਦੇ, ਤਾਂ ਕਿ ਉਹ ਮੁਸੀਬਤਾਂ ਦੇ ਨਾਲ ਦਲੇਰੀ ਨਾਲ ਨਜਿੱਠ ਸਕੇ, ਤੇ ਸਾਨੂੰ ਰੋਕ ਦਿੱਤਾ ਤੇ ਅਸੀਂ ਮਹਿਸੂਸ ਕਰਨੇ ਆ ਕਿ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ।
ਬਿਲਕੁਲ, ਇੱਕ ਗੱਲ ਤੁਸੀਂ ਹੋਰ ਵੀ ਆਖੀ ਆ ਵੀ ਜੇ ਅਕਾਲੀ ਦਲ ਦੀ ਸਰਕਾਰ ਬਣ ਜਾਏ, ਇਸ ਕਾਨੂੰਨ ਨੂੰ ਖਤਮ ਕਰ ਦਿੱਤਾ ਜਾਵੇਗਾ ਵੀ ਕੋਈ ਵਿਅਕਤੀ ਜੇਲ੍ਹ ਦੇ ਅੰਦਰ ਮੁਲਾਕਾਤ ਕਰ
ਮੈਂ ਇਹ ਸਮਝਦਾ ਵਾਂ ਕਿ ਭਾਵੇਂ ਜਿੱਡਾ ਮਰਜ਼ੀ ਕੋਈ ਕਿਸ ਤਰ੍ਹਾਂ ਦਾ ਵੀ ਇਨਸਾਨ ਜੇਲ੍ਹ 'ਚ ਹੋਵੇ, ਉਹਦੀ 10 ਦਿਨਾਂ ਬਾਅਦ ਹੀ ਮੁਲਾਕਾਤ ਕਰਨ ਦਾ ਕਾਨੂੰਨ ਹੋਵੇ, 10 ਦਿਨਾਂ ਬਾਅਦ ਨਹੀਂ, 15 ਦਿਨਾਂ ਬਾਅਦ ਹੀ ਕਰਨ ਵਾਲਾ ਹੋਏ, ਇੱਕ ਦਿਨ ਜਿਹੜਾ ਵਾ ਦਿੱਤਾ ਜਾਵੇ, ਜਦੋਂ ਹਰ ਇਨਸਾਨ ਜਿਹੜਾ ਵਾ ਉਹਦੀ ਜਿਹੜੀ ਹੈ ਮੁਲਾਕਾਤ ਕਰ ਸਕੇ। ਅਸੀਂ ਇਹੋ ਜਿਹੇ ਕਾਨੂੰਨ ਜਿਹੜੇ ਨੇ ਇਹਨਾਂ ਨੂੰ ਬਦਲਾਂਗੇ ਤਾਂ ਕਿ ਕੋਈ ਵੀ ਬੰਦਾ ਜੇਲ੍ਹ 'ਚ ਆਏ, ਕਿਸੇ ਵੀ ਪਾਰਟੀ ਦਾ ਆਵੇ, ਉਹਦੇ ਵਰਕਰ, ਉਹਦੇ ਲੀਡਰ, ਉਹਦੇ ਜਿਹੜੇ ਸਾਥੀ ਨੇ, ਉਹ ਉਹਦੀ ਪਰਿਵਾਰ ਜਿਹੜਾ ਵਾ ਉਹਦੀਆਂ ਮੁਲਾਕਾਤਾਂ।
ਗਿਆਨੀ ਹਰਪ੍ਰੀਤ ਸਿੰਘ ਤੇ ਬਿਆਨ ਸਾਹਮਣੇ ਆਇਆ ਵੀ ਉਹਨਾਂ ਨੂੰ ਜਿਵੇਂ ਛੱਡ ਕੇ ਇਹ ਰਾਜਨੀਤੀ 'ਚ ਕੁੱਦਣਾ, ਕੀ ਲੱਗਦਾ ਵੀ ਕਿ ਕਿਤੇ ਨਾ ਕਿਤੇ ਡਾਊਨਫਾਲ ਹੈ?
ਮੈਂ ਸਮਝਣਾ ਉਹਦੀ ਬਦਕਿਸਮਤੀ, ਜਿਸ ਤਖਤ ਤੇ ਉਹ ਬਿਰਾਜਮਾਨ ਸੀ, ਸਾਰੀ ਸਿੱਖ ਕੌਮ ਦੁਨੀਆ ਦੇ ਕੋਨੇ-ਕੋਨੇ ਤੋਂ ਉਹਨੂੰ ਸਿਰ ਝੁਕਾਉਂਦੀ ਹੈ ਤੇ ਉਹਦੇ ਪੈਰਾਂ 'ਚ ਬਹਿੰਦੀ ਸੀ। ਉਹਦਾ ਹੁਕਮ ਜਿਹੜਾ ਸੀਗਾ, ਉਹ ਸਾਨੂੰ ਰੱਬ ਦਾ ਹੁਕਮ ਸੀ। ਜਦੋਂ ਏਡੀ ਵੱਡੀ ਪਦਵੀ ਤੇ ਕੋਈ ਇਨਸਾਨ ਪਹੁੰਚਦਾ ਤੇ ਰੱਬ ਦੀ ਆਸ਼ੀਰਵਾਦ ਤੋਂ ਬਗੈਰ ਨਹੀਂ ਪਹੁੰਚਦਾ, ਤੇ ਜਦੋਂ ਲੱਥਦਾ ਵਾ ਉਦੋਂ ਵੀ ਰੱਬ ਲਾਹੁੰਦਾ।
ਬੰਦਾ ਨਹੀਂ ਕੋਈ ਜੰਮਿਆ ਕਿਸੇ ਨੂੰ ਏਡੀ ਵੱਡੀ ਪਦਵੀ ਤੋਂ ਲਾਹੁਣ ਵਾਲਾ। ਤੇ ਉਹਨੇ ਬਿਆਨ ਦਿੱਤਾ ਕਿ ਸੁਖਬੀਰ ਹੁਣ ਮੇਰੇ ਥੱਲੇ ਆ ਗਿਆ ਵਾ। ਮੈਂ ਸਮਝਣਾ ਉਹ ਥੱਲੇ ਨਹੀਂ ਆਇਆ, ਤੇਰੀ ਮੱਤ ਮਾਰੀ ਗਈ ਹੈ, ਤੂੰ ਥੱਲੇ ਆ ਗਿਆ ਵਾ ਕਿ ਬਰਾਬਰ ਆਣ ਕੇ ਬਹਿ ਗਿਆ ਵਾ। ਮਿਹਣੇ ਭੇੜਨਾ ਵਾ ਜਨਾਨੀਆਂ ਵਾਲੇ ਤੇ ਐਸੀਆਂ ਗੱਲਾਂ ਕਰਨਾ ਜਿਹੜਾ ਅਕਲ ਵਾਲਾ ਇਨਸਾਨ ਨਹੀਂ ਕਰ ਸਕਦਾ। ਕਦੇ ਕਿਸੇ ਦੇ ਘਰ ਤੇ ਕਬਜ਼ਾ ਕੀਤਾ ਜਾ ਸਕਦਾ? ਅਕਾਲੀ ਦਲ ਦਾ ਘਰ ਆ ਸਾਡਾ ਦਫ਼ਤਰ, ਅਕਾਲੀ ਦਲ ਦਾ ਨਿਸ਼ਾਨ ਜਿਹੜਾ ਉਹ ਸਾਡੀ ਸਿੱਖ ਕੌਮ ਦੀ ਆਨ ਤੇ ਸ਼ਾਨ ਹੈ। ਇਹੋ ਜਿਹੀਆਂ ਗੱਲਾਂ ਕਰਨੀਆਂ, ਮੈਂ ਅਕਾਲੀ ਦਲ ਤੇ ਵੀ ਕਬਜ਼ਾ ਕਰਾਂਗਾ, ਮੈਂ ਦਫ਼ਤਰ ਤੇ ਵੀ ਕਬਜ਼ਾ ਕਰਾਂਗਾ, ਮੈਂ ਸੁਖਬੀਰ ਬਾਦਲ ਦਾ ਜੇ ਕਰ ਦਿਆਂਗਾ, ਉਹ ਕਰ ਦਿਆਂਗਾ। ਜਦੋਂ ਏਡੀ ਵੱਡੀ ਪਦਵੀ ਤੇ ਬੈਠ ਕੇ ਤੂੰ ਇੱਕ ਕੌਮ ਦੇ ਚੁਣੇ ਹੋਏ ਪ੍ਰਧਾਨ ਦੀ ਲਿਆਕਤ ਵੱਲ ਵੇਖ ਕੇ ਉੱਥੋਂ ਜਿਸ ਤਖਤ ਤੇ ਤੂੰ ਸੀ, ਤੇਰੇ ਲਫ਼ਜ਼ ਮਲਮ ਪੱਟੀ ਕਰਨ ਵਾਲੇ ਹੋਣੇ ਚਾਹੀਦੇ ਨੇ।
ਬਿਲਕੁਲ, ਉਹਨਾਂ ਨੂੰ
ਲੇਕਿਨ ਤੇਰੇ ਲਫ਼ਜ਼ ਜਿਹੜੇ ਸੀਗੇ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਵਾਲੇ ਨਹੀਂ ਸੀ। ਓਏ ਸੁਖਬੀਰ, ਇੱਕ ਕਦਮ ਅੱਗੇ ਆ, ਓ ਸੁਖਬੀਰ, ਇੱਕ ਕਦਮ ਹੋਰ ਆ, ਇਹਦੇ ਨਾਲ ਕੋਈ ਹੈ? ਮੈਂ ਸਮਝਣਾ ਇਹ ਅਕਾਲ ਤਖਤ ਦੇ ਜਥੇਦਾਰ ਦੇ ਲਫ਼ਜ਼ ਨਹੀਂ ਸੀ।